ਬਾਈ ਜਗਤਾਰ ਸਿੰਘ ਹਵਾਰਾ ਜੀ ਦੇ ਬਾਪੂ ਜੀ ਪੰਜਾਬ ਯੂਨੀਵਰਸਿਟੀ ਪਹੁੰਚੇ ਨੇ। ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਲੱਖਾਂ ਕੋਸ਼ਿਸ਼ਾਂ ਕੀਤੀਆਂ ਗਈਆਂ, ਬਾਰਡਰ ਸੀਲ ਕੀਤੇ ਗਏ, 2000 ਤੋਂ ਜ਼ਿਆਦਾ ਪੁਲਿਸ ਬਲ ਲੱਗਿਆ, ਯੂਨੀਵਰਸਿਟੀ ਨੂੰ ਆਂਦੇ ਜਿਹੜੇ ਰਾਹ ਸੀਗੇ ਉਹ ਬੰਦ ਕੀਤੇ ਗਏ, 15 ਸੈਕਟਰ ਬਲੌਕ ਕੀਤਾ ਗਿਆ, ਹਰ ਇੱਕ ਗੇਟ ਦੇ ਜਿੱਥੇ ਜਿੱਥੇ ਗੇਟ ਸੀਗੇ ਤਮਾਮ ਬੈਰੀਕੇਡ ਲਗਾਉਣ ਦੀ ਕੋਸ਼ਿਸ਼ ਕੀਤੀ, ਪਰ ਕਹਿੰਦੇ ਕਿ ਪੰਜਾਬੀ ਇਹ ਦਬੇ ਨਹੀਂ।
ਜੋ ਪਿਛਲੇ ਦਿਨਾਂ 'ਚ ਸੈਂਟਰ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਿਆ ਕਿ ਜਿਹੜੀ ਸੈਨੇਟ ਕੰਮ ਕਰਦੀ ਸੀ, ਜਿਸ 'ਚ ਸਟੂਡੈਂਟਸ ਦੀ ਨੁਮਾਇੰਦਗੀ ਸੀ ਤੇ ਹੋਰ ਪ੍ਰੋਫੈਸਰ ਦੀ ਨੁਮਾਇੰਦਗੀ ਸੀ, ਉਹ ਸਾਰੇ ਇਹਨਾਂ ਨੇ ਕਰਕੇ ਗਵਰਨਰ ਨੂੰ ਦੇ ਰਹੇ ਆ ਅਧਿਕਾਰ। ਸੋ ਇਸ ਕਰਕੇ ਬਹੁਤ ਇੱਕ ਧੱਕੇਸ਼ਾਹੀ ਵਾਲਾ, ਇੱਕ ਤਾਨਾਸ਼ਾਹੀ ਹੁਕਮ ਹੈ, ਕਿਉਂਕਿ ਉਹ ਨੌਜਵਾਨਾਂ ਨੇ ਜਿਨ੍ਹਾਂ ਨੇ ਆਪਣੇ ਭਵਿੱਖ ਬਾਰੇ ਸੋਚਣਾ, ਗੱਲ ਕਰਨੀ ਹੈ, ਉਹਨਾਂ ਦੀ ਨੁਮਾਇੰਦਗੀ ਖਤਮ ਕਰੀ ਜਾ ਰਹੀ ਹੈ। ਅੱਜ ਉਹਨਾਂ ਦੇ ਸਟੂਡੈਂਟਸ ਦੇ ਸੰਘਰਸ਼ ਦੇ ਹਮਾਇਤ 'ਚ ਅਸੀਂ ਪਹੁੰਚੇ ਹਾਂ। ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਪੂਰੀ ਹਮਾਇਤ ਹੈ ਇਹਨਾਂ ਨੂੰ, ਕਿਉਂਕਿ ਨੌਜਵਾਨ ਹੈ ਜਿਹੜਾ ਦੇਸ਼ ਦੀ ਜਾਂ ਕੋਈ ਵੀ ਉਸ ਨੂੰ ਤਕਦੀਰ ਨੂੰ ਬਦਲਣ ਦੇ ਸਮਰੱਥ ਹੈ। ਸੋ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਜੋ ਵੀ ਹੁਕਮ ਕਰਨਗੇ ਉਹਨਾਂ ਦਾ ਸਾਥ ਦੇਣਾ।
ਜਗਤਾਰ ਸਿੰਘ ਹਵਾਰਾ ਵੱਲੋਂ ਕੋਈ ਸੁਨੇਹਾ ਆਇਆ ਸੀਗਾ ਇਸ ਪ੍ਰੋਟੈਸਟ ਨੂੰ ਲੈ ਕੇ? ਗੱਲਬਾਤ ਹੋਈ ਸੀ ਕੁਝ?
ਦੇਖੋ, ਗੱਲਬਾਤ ਫੋਨ ਤੇ ਹੋਈ ਹੈ। ਸਾਡਾ ਪੂਰਾ ਸਮਰਥਨ ਹੈ ਇਸ ਨੂੰ, ਕਿਉਂਕਿ ਨੌਜਵਾਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਕੌਮੀ ਇਨਸਾਫ ਮੋਰਚੇ 'ਚ, ਜਿਹੜਾ 2 ਸਾਲ 10 ਮਹੀਨੇ ਹੋ ਗਏ ਲੱਗੇ ਨੂੰ ਸਾਥ ਦੇ ਰਹੇ ਹਾਂ। ਸਾਡਾ ਫਰਜ਼ ਬਣਦਾ ਕਿ ਉਹਨਾਂ ਨੌਜਵਾਨਾਂ ਨੇ ਜਿਨ੍ਹਾਂ ਨਾਲ ਧੱਕਾ ਹੋ ਰਿਹਾ, ਅਸਲ ਤਾਂ ਇਹ ਜਿੰਨੇ ਵੀ ਸਰਕਾਰਾਂ ਪੰਜਾਬ ਵਿਰੋਧੀ, ਸਿੱਖ ਵਿਰੋਧੀ ਫੈਸਲੇ ਲੈ ਰਹੀਆਂ, ਕਿਉਂਕਿ ਲਗਾਤਾਰ ਇੱਕ ਤੋਂ ਇੱਕ ਫੈਸਲਾ ਇਸ ਤਰ੍ਹਾਂ ਦਾ, ਜਿਸ ਤਰ੍ਹਾਂ ਪਿੱਛੇ BMB board ਦਾ, ਉਹ 'ਚੋਂ ਪੰਜਾਬ ਦੀ ਨੁਮਾਇੰਦਗੀ ਭੰਗ ਕਰੀ ਹੈ। ਜਿਹੜਾ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਸੀ, ਉਸ ਟਾਈਮ 60-40 ਦੀ ਰੇਸ਼ੋ ਤੇ ਹਰਿਆਣਾ ਤੇ ਪੰਜਾਬ ਦੀ ਵੰਡ ਹੋਈ ਸੀ, ਪਰੰਤੂ ਇਹ ਸ਼ਰਤ ਰੱਖੀ ਗਈ ਸੀ ਕਿ ਇਹ ਜਦੋਂ ਹਰਿਆਣੇ ਦੀ ਰਾਜਧਾਨੀ ਬਣ ਜਾਵੇਗੀ, ਉਹ ਇਸ ਤੇ 100% ਕਬਜ਼ਾ ਪੰਜਾਬ ਦਾ ਹੋਵੇਗਾ। ਪਰੰਤੂ ਅੱਜ ਇਸ ਤਰ੍ਹਾਂ ਦਾ ਹੋ ਗਿਆ ਕਿ ਇਸ ਚੰਡੀਗੜ੍ਹ ਤੇ ਸਿਰਫ 20% ਹੱਕ ਪੰਜਾਬ ਦਾ ਰਹਿ ਗਿਆ ਤੇ 80% ਦੂਜੀ ਸਟੇਟਾਂ ਦਾ ਹੋ ਗਿਆ। ਸੋ ਇਸ ਕਰਕੇ ਜਿੰਨੇ ਵੀ ਇਹ ਫੈਸਲੇ ਪੰਜਾਬ ਵਿਰੋਧੀ ਫੈਸਲੇ ਹੈ, ਇਹ ਵੀ ਜਿਹੜਾ ਸੈਨੇਟ ਨੂੰ ਭੰਗ ਕਰਕੇ ਫੈਸਲਾ ਲਿਆ, ਉਹ ਜਦੋਂ ਤੱਕ ਸਰਕਾਰ ਇਹ ਆਪਣੇ ਫੈਸਲੇ ਨੂੰ ਵਾਪਸ ਨਹੀਂ ਲੈਂਦੀ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ।
ਪਰ ਕਾਰਨ ਕੀ ਮੰਨਦੇ ਹੋ? ਸਭ ਤੋਂ ਵੱਡਾ ਕਾਰਨ ਕੀ ਹੈ ਕਿ ਪੰਜਾਬ ਤੋਂ ਪੰਜਾਬ ਦੀਆਂ ਵਿਰਾਸਤਾਂ ਖੋਹਣ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ, ਪੰਜਾਬ ਤੋਂ ਹੋਰ ਚੀਜ਼ਾਂ ਖੋਹਣ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ, ਔਰ ਜਿਹੜੇ ਸਿਆਸੀ ਲੋਕ ਕਹਿੰਦੇ ਸੀ ਅਸੀਂ ਪੰਜਾਬ ਦੇ ਰਾਖੇ ਹਾਂ, ਅੱਜ ਉਹ ਟੋਟਲੀ ਫੇਲ ਹੁੰਦੇ ਨਜ਼ਰ ਆ ਰਹੇ।
ਸਿਆਸਤ ਇੱਕ ਇਸ ਤਰ੍ਹਾਂ ਦੀ ਹੈ, ਜਦੋਂ ਸਿਆਸਤ ਤੋਂ ਬਾਹਰ ਹੁੰਦਾ, ਉਹ ਮੁੱਦਿਆਂ ਦੀ ਗੱਲ ਕਰਦਾ, ਪੰਜਾਬ ਦੀ ਗੱਲ ਕਰਦਾ, ਪਰ ਜਦੋਂ ਉਹਦੇ ਕੋਲ ਪਾਵਰ ਆ ਜਾਂਦੀ ਹੈ ਨਾ, ਉਹ ਉਸ ਤੋਂ ਲਾਂਭੇ ਹੋ ਜਾਂਦਾ। ਇਹੀ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਵੀ ਹੋਇਆ। ਅੱਜ ਉਹਦਾ ਸਰਕਾਰ ਦਾ ਫਰਜ਼ ਬਣਦਾ ਸੀ ਕਿ ਜਿਸ ਪੰਜਾਬ ਨਾਲ, ਕਿਉਂਕਿ ਇਸ ਯੂਨੀਵਰਸਿਟੀ ਦਾ ਨਾਂ ਵੀ ਪੰਜਾਬ ਯੂਨੀਵਰਸਿਟੀ ਰੱਖਿਆ ਗਿਆ, ਸੋ ਅੱਜ ਜਿਸ ਤਰ੍ਹਾਂ ਪੰਜਾਬ ਨਾਲ ਧੱਕਾ ਹੋ ਰਿਹਾ, ਉਹ ਸਰਕਾਰ ਦਾ ਫਰਜ਼ ਬਣਦਾ ਸੀ ਉਸ ਦੇ ਨਾਲ ਖੜਨਾ। ਪਰੰਤੂ ਇਹ ਸਰਕਾਰ ਉਲਟਾ ਇੱਥੇ ਪ੍ਰਸ਼ਾਸਨ 5-5 ਕਿਲੋਮੀਟਰ ਬਾਹਰ ਤੱਕ ਰੋਕਾਂ ਲਾ ਕੇ ਜਿਹੜੇ ਇਹਨਾਂ ਨੌਜਵਾਨਾਂ ਦੇ ਸੰਘਰਸ਼ ਦੀ ਹਮਾਇਤ 'ਚ ਆ ਰਹੇ ਹੈ, ਉਹਨਾਂ ਨੂੰ ਰੋਕਿਆ ਜਾ ਰਿਹਾ। ਇਸ ਦੀ ਅਸੀਂ ਬਹੁਤ ਨਿਖੇਧੀ ਕਰਦੇ ਹਾਂ।
ਤੇ ਬਿਲਕੁਲ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪੰਜਾਬ ਯੂਨੀਵਰਸਿਟੀ ਦੀਆਂ। ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਬਾਪੂ ਜੀ ਸਾਡੇ ਨਾਲ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।